ਇਹ ਹਰਿਆਣਾ ਸਰਕਾਰ ਵੱਲੋਂ ਛੱਡਿਆ ਗਿਆ, ਆਪਾਂ ਪਾਲਤੂ ਹੀ ਕਹਿ ਸਕਦੇ ਹਾਂ ਉਹਨਾਂ ਦਾ, ਜੋ ਆਪਣੇ ਇਹਨਾਂ ਤੇ ਹਮਲਾ ਕਰਨ ਆ ਰਿਹਾ। ਇਹ ਵੀ ਸ਼ਰਮ ਦੀ ਗੱਲ ਆ, ਦੇਖੋ ਕਿਵੇਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਜਿਵੇਂ ਅਸੀਂ ਕੋਈ ਬਾਰਡਰ ਦੇ ਉੱਤੇ ਅੱਤਵਾਦੀ ਹੋਈਏ। ਧੂਏ ਨਾਲ ਬੁਰਾ ਹਾਲ ਹੈ ਤੇ ਅੱਖਾਂ ਅੱਖਾਂ ਵੀ ਤੁਹਾਨੂੰ ਦਿਖ ਰਹੀਆਂ ਨੇ ਕਿ ਅੱਖਾਂ ਦੇ ਵਿੱਚ ਹੰਝੂ ਆ ਚੁੱਕੇ ਨੇ। ਜਾਂ ਪੰਜਾਬ ਦੇ ਲੋਕ ਨੇ, ਇਹਨਾਂ ਬਾਰੇ ਸ਼ੁਰੂ ਤੋਂ ਇਹ ਇਤਿਹਾਸ ਰਿਹਾ ਕਿ ਜਿੰਨਾ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਉਨਾ ਹੀ ਉੱਤੇ ਉੱਠਦੇ ਨੇ। ਤੇ
ਜਿਹੜਾ ਡਰੋਨ ਬਾਰ-ਬਾਰ ਆਣ ਕੇ ਕਿਸਾਨਾਂ ਦੇ ਮਜ਼ਦੂਰਾਂ ਤੇ ਅਤਿਆਚਾਰ ਕਰਦਾ ਸੀ, ਡਰੋਨ ਦੇ ਨਾਲ ਬੰਬ ਗੋਲੇ ਸੁੱਟੇ ਜਾਂਦੇ ਕਿਸਾਨਾਂ ਦੇ ਉੱਪਰ, ਉਹ ਡਰੋਨ ਦੀ ਜਿਹੜੀ ਆ ਆ ਪਤੰਗ ਚੜਾ ਕੇ ਨੌਜਵਾਨਾਂ ਨੇ ਅੱਜ ਉਹਦੀ ਬੈਰੀਕੇਡਿੰਗ ਤੋੜ ਦਿੱਤੀ, ਕੰਟਰੋਲ ਦੇ ਉੱਪਰ ਟੁੱਟ ਗਈ। ਬੜਾ ਜੋਸ਼ ਤੇ ਸਬਰ ਦੇ ਨਾਲ ਸਾਰੇ ਡਟ ਕੇ ਮੁਕਾਬਲਾ ਕਰਦੇ ਆ, ਚੜ੍ਹਦੀ ਕਲਾ ਵਿੱਚ ਜੰਗ ਜਿੱਤਾਂਗੇ। ਉਹ ਸਪੈਦਿਆ ਚ ਪਿਆ।
ਸਾਡੇ ਬੀਬੀਆਂ ਦੇ ਉੱਤੇ ਹਮਲੇ ਕਰ ਰਿਹਾ ਸੀ, ਉਹ ਜਿਹੜਾ ਡਰੋਨ ਹੈ ਉਹ ਸਿੱਟ ਲਿਆ ਤੇ ਬਾਪੂ ਜੀ ਬਹੁਤ ਖੁਸ਼ ਨੇ।
ਹਾਂਜੀ, ਸਾਨੂੰ ਇਹ ਗੱਲ ਦੀ ਬਹੁਤ ਖੁਸ਼ੀ ਆ, ਜਿੰਨਾ ਮਰਜ਼ੀ ਮੁਕਾਬਲਾ ਕਰ ਲੈਣ, ਅਸੀਂ ਇਹਨਾਂ ਤੋਂ ਇੰਚ ਨਹੀਂ ਪਿਛਾਂਹ ਹਟਦੇ। ਮੋਦੀ ਦੀ, ਖੱਟਰ ਦੀ ਧੌਣ ਤੇ ਚੜ੍ਹ ਕੇ ਲੰਘਾਂਗੇ, ਇੱਥੋਂ ਦੀ ਦਿੱਲੀ ਤੱਕ ਜਾਵਾਂਗੇ।
ਜਿਹੜੇ ਸਾਡੇ ਨੌਜਵਾਨ ਨੇ ਉਹ ਪੰਜ ਵਜੇ ਦੀ ਉਡੀਕ ਕਰ ਰਹੇ ਸੀ ਅਤੇ ਪੰਜ ਵਜੇ ਸਾਡੇ ਨੌਜਵਾਨ ਜਿਹੜੇ ਕਿਸਾਨ ਆਗੂ ਸੀ ਉਹਨਾਂ ਦੀ ਮੀਟਿੰਗ ਸੀ ਅਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਕਿ ਦੁਬਾਰਾ ਡਰੋਨ ਚੜ੍ਹ ਗਿਆ ਤੇ ਦੁਬਾਰਾ ਇੱਧਰ ਪੰਜਾਬ ਦੇ ਲੋਕਾਂ ਦੇ ਉੱਤੇ ਹਮਲਾ ਕਰਨ ਪੰਜਾਬ ਦੀ ਧਰਤੀ ਦੇ ਉੱਤੇ ਆ ਰਿਹਾ ਤੇ ਇਹ ਹਰਿਆਣਾ ਸਰਕਾਰ ਵੱਲੋਂ ਛੱਡਿਆ ਗਿਆ, ਆਪਾਂ ਪਾਲਤੂ ਹੀ ਕਹਿ ਸਕਦੇ ਹਾਂ ਉਹਨਾਂ ਦਾ, ਜੋ ਆਪਣੇ ਇਹਨਾਂ ਤੇ ਹਮਲਾ ਕਰਨ ਆ ਰਿਹਾ ਤੇ ਇਹ ਬਹੁਤ ਗਲਤ ਗੱਲ ਹੈ ਜਿਹੜਾ ਇਹ ਹਮਲਾ ਕਰਨ ਲਈ ਪੰਜਾਬ ਸਰਕਾਰ ਤੇ ਪੰਜਾਬ ਦੀ ਧਰਤੀ ਦੇ ਉੱਤੇ ਹਮਲਾ ਕਰਨ ਲਈ ਆ ਰਿਹਾ। ਬਹੁਤ ਗਲਤ ਗੱਲ ਹੈ ਇਹ। ਇਹ ਪੰਜਾਬ ਸਰਕਾਰ ਲਈ ਵੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਸਰਕਾਰ ਲਈ ਵੀ ਸ਼ਰਮ ਦੀ ਗੱਲ ਹੈ। ਦੇਖੋ ਕਿਵੇਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਜਿਵੇਂ ਅਸੀਂ ਕੋਈ ਬਾਰਡਰ ਦੇ ਉੱਤੇ ਅੱਤਵਾਦੀ ਹੋਈਏ, ਕਿਉਂਕਿ ਅਸੀਂ ਕੋਈ ਗੁਨਾਹ ਨਹੀਂ ਕੀਤਾ। ਅਸੀਂ ਐਮਐਸਪੀ ਮੰਗ ਰਹੇ ਹਾਂ, ਕਿਸਾਨ ਐਮਐਸਪੀ ਮੰਗ ਰਿਹਾ, ਕੋਈ ਗੁਨਾਹ ਨਹੀਂ ਕਰ ਰਿਹਾ। ਤੇ ਇੱਥੇ ਤਣਾਅ ਦਾ ਮਾਹੌਲ ਐ ਜੰਗ ਦਾ ਰੂਪ ਧਾਰਨ ਕਰ ਚੁੱਕਿਆ, ਕਿਉਂਕਿ ਇੱਥੇ ਜੰਗ ਦਾ ਰੂਪ ਧਾਰਨ ਹੋ ਚੁੱਕਿਆ ਤੇ ਜ਼ਹਿਰੀਲੀ ਗੈਸ ਅੱਖਾਂ ਨੂੰ ਪਾੜਦੀ ਹੋ ਧੂਏ ਨਾਲ ਬੁਰਾ ਹਾਲ ਹੈ ਤੇ ਅੱਖਾਂ ਅੱਖਾਂ ਵੀ ਤੁਹਾਨੂੰ ਦਿਖ ਰਹੀਆਂ ਨੇ ਕਿ ਅੱਖਾਂ ਦੇ ਵਿੱਚ ਹੰਝੂ ਆ ਚੁੱਕੇ ਨੇ। ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਨੌਜਵਾਨਾਂ ਦੇ ਵਿੱਚ ਰੋਸ ਦਾ ਪ੍ਰਗਟਾਵਾ ਕਰ ਰਹੇ ਨੇ। ਕੱਲ੍ਹ ਨੂੰ ਕੋਈ ਵੀ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ, ਇਹ ਦੇਖਣਾ ਹੋਵੇਗਾ, ਕਿਉਂਕਿ ਇੱਥੇ ਗੋਲੇਬਾਰੀ ਪੂਰੀ ਤਾਕਤ ਅਜਮਾ ਰਹੀ ਹੈ ਜਿਹੜੀ ਹਰਿਆਣਾ ਸਰਕਾਰ ਹੈ, ਤਾਨਾਸ਼ਾਹੀ ਰਵੱਈਆ ਅਜਮਾ ਰਹੀ ਹੈ।
ਇਹ ਜਿਹੜਾ ਇਹ ਕਾਰਵਾਈ ਹਰਿਆਣਾ ਸਰਕਾਰ ਕਰ ਰਹੀ ਹੈ, ਇਹਦੇ ਨਾਲ ਨੌਜਵਾਨਾਂ ਨੇ ਪਿੱਛੇ ਨਹੀਂ ਹਟਣਾ, ਕਿਉਂਕਿ ਜਿਹੜੀ ਪੰਜਾਬ ਹੈ, ਪੰਜਾਬ ਦੇ ਜਿਹੜੀ ਨੌਜਵਾਨੀ ਹੈ ਜਾਂ ਪੰਜਾਬ ਦੇ ਲੋਕ ਨੇ, ਇਹਨਾਂ ਬਾਰੇ ਸ਼ੁਰੂ ਤੋਂ ਇਹ ਇਤਿਹਾਸ ਰਿਹਾ ਕਿ ਜਿੰਨਾ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਉਨਾ ਹੀ ਉੱਤੇ ਉੱਠਦੇ ਨੇ। ਤੇ ਤੁਹਾਨੂੰ ਦਿਖਾਈ ਦੇ ਰਿਹਾ ਕਿ ਕਿੰਨੇ ਖੁਸ਼ ਹੋ ਰਹੇ ਨੇ ਕਿ ਅਸੀਂ ਜਿਹੜਾ ਡਰੋਨ ਹੈ ਉਹਨੂੰ ਵਾਪਸ ਮੋੜ ਦਿੱਤਾ ਹੈ। ਅਤੇ ਇਹ ਕਿਤੇ ਨਾ ਕਿਤੇ ਸਰਕਾਰ ਡਰਦੀ ਵੀ ਦਿਖਾਈ ਦਿੰਦੀ ਹੈ ਕਿ ਦੁਬਾਰਾ ਡਰੋਨ ਬਾਰ-ਬਾਰ ਆਉਣ ਦੀ ਕੋਸ਼ਿਸ਼ ਕਰਦਾ ਤੇ ਬਾਰ-ਬਾਰ ਪਿੱਛੇ ਜਾਂਦਾ, ਤੇ ਨੌਜਵਾਨ ਪੂਰੇ ਜੋਸ਼ 'ਚ ਨੇ ਤੇ ਇਹ ਸਰਕਾਰ ਨੂੰ ਹੋਸ਼ ਤੋਂ ਕੰਮ ਲੈਣਾ ਪਵੇਗਾ ਤੇ ਜਿਹੜੀ ਮੋਦੀ ਸਰਕਾਰ ਹੈ ਇਹਨੂੰ ਬਹੁਤ ਸੋਚ ਸਮਝ ਕੇ ਫੈਸਲੇ ਲੈਣੇ ਪੈਣਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਕਿਉਂਕਿ ਇਹ ਅਸੀਂ ਆਪਣੇ ਨੌਜਵਾਨ ਵੀਰ ਤੋਂ ਜਾਣਨਾ ਚਾਹੁੰਦੇ ਹਾਂ ਕੀ ਕਾਰਨ ਨੇ।
ਜਿਹੜਾ ਡਰੋਨ ਬਾਰ-ਬਾਰ ਆਣ ਕੇ ਕਿਸਾਨਾਂ ਦੇ ਮਜ਼ਦੂਰਾਂ ਤੇ ਅਤਿਆਚਾਰ ਕਰਦਾ ਸੀ, ਡਰੋਨ ਦੇ ਨਾਲ ਬੰਬ ਗੋਲੇ ਸੁੱਟੇ ਜਾਂਦੇ ਕਿਸਾਨਾਂ ਦੇ ਉੱਪਰ, ਉਹ ਡਰੋਨ ਦੀ ਜਿਹੜੀ ਆ ਆ ਪਤੰਗ ਚੜਾ ਕੇ ਨੌਜਵਾਨਾਂ ਨੇ ਅੱਜ ਉਹਦੀ ਬੈਰੀਕੇਡਿੰਗ ਤੋੜ ਦਿੱਤੀ, ਕੰਟਰੋਲ ਦੇ ਉੱਪਰ ਟੁੱਟ ਗਈ। ਉਹ ਦੇਖੋ ਦਰਿਆ ਦੇ ਵਿੱਚ ਡਿੱਗਾ, ਉਹ ਡਰੋਨ ਦਰਿਆ ਦੇ ਵਿੱਚ ਡਿੱਗਣ ਜਾ ਰਿਹਾ। ਮੈਂ ਕਹਿੰਦਾ ਵੀ ਇਹ ਸਾਡਾ ਬੜਾ ਜੋਸ਼ ਤੇ ਸਬਰ ਦੇ ਨਾਲ ਸਾਰੇ ਡਟ ਕੇ ਮੁਕਾਬਲਾ ਕਰਦੇ ਆ, ਚੜ੍ਹਦੀ ਕਲਾ ਵਿੱਚ ਜੰਗ ਜਿੱਤਾਂਗੇ। ਉਹ ਸਪੈਦਿਆ ਚ ਪਿਆ। ਵਾਹਿਗੁਰੂ ਜੀ ਕਾ ਖਾਲਸਾ ਜੀ।
ਜਿਹੜਾ ਨੌ ਜਿਹੜਾ ਡਰੋਨ ਨੌਜਵਾਨਾਂ ਦੇ ਉੱਤੇ, ਸਾਡੇ ਬਾਪੂਆਂ ਦੇ, ਸਾਡੇ ਬੀਬੀਆਂ ਦੇ ਉੱਤੇ ਹਮਲੇ ਕਰ ਰਿਹਾ ਸੀ, ਉਹ ਜਿਹੜਾ ਡਰੋਨ ਹੈ ਉਹ ਸਿੱਟ ਲਿਆ ਤੇ ਬਾਪੂ ਜੀ ਬਹੁਤ ਖੁਸ਼ ਨੇ ਤੇ ਤੁਹਾਨੂੰ ਬਾਪੂ ਜੀ ਨਾਲ ਮਿਲਾਉਂਦੇ ਆ।
ਹਾਂਜੀ, ਸਾਨੂੰ ਇਹ ਗੱਲ ਦੀ ਬਹੁਤ ਖੁਸ਼ੀ ਆ, ਜਿੰਨਾ ਮਰਜ਼ੀ ਮੁਕਾਬਲਾ ਕਰ ਲੈਣ, ਅਸੀਂ ਇਹਨਾਂ ਤੋਂ ਇੰਚ ਨਹੀਂ ਪਿਛਾਂਹ ਹਟਦੇ। ਮੋਦੀ ਦੀ, ਖੱਟਰ ਦੀ ਧੌਣ ਤੇ ਚੜ੍ਹ ਕੇ ਲੰਘਾਂਗੇ ਇੱਥੋਂ ਦੀ, ਦਿੱਲੀ ਤੱਕ ਜਾਵਾਂਗੇ, ਸਾਰੇ ਬਾਰਡਰ ਤੋੜ ਕੇ ਜਾਵਾਂਗੇ। ਇਹਨਾਂ ਦੀ ਧੌਣ ਦੇ ਉੱਤੋਂ ਦੀ ਚੜ੍ਹ ਕੇ ਲੰਘਣਾ, ਜਿੰਨੇ ਮਰਜ਼ੀ ਗੋਲੇ ਛੱਡ ਲੈਣ, ਜਿੰਨੇ ਮਰਜ਼ੀ ਅਥਰੂ ਗੈਸ ਛੱਡ ਲੈਣ, ਇਹਨਾਂ ਦੇ ਉੱਤੋਂ ਦੀ ਜਾਵਾਂ।
ਆ ਬਾਪ ਆ ਬਾਪੂ ਜੀ ਦੀ ਵੀ ਖੁਸ਼ੀ ਦੇਖਣ ਯੋਗ ਹੈ। ਬਾਪੂ ਜੀ, ਕੀ ਕਹਿਣਾ ਚਾਹੋਗੇ?
ਬਾਜੀ, ਪੂਰਾ ਜ਼ੁਲਮ ਚੱਲ ਰਿਹਾ ਇਹ ਜਿਹਾ ਮੈਂ ਕਹਿੰਦਾ ਪਾਕਿਸਤਾਨ ਇੰਡੀਆ ਦੇ ਲੜਾਈ 'ਚ ਨਹੀਂ ਹੋਇਆ ਹੈ ਕਦੇ, ਨਾ ਹੋਣਾ ਨਾ ਹੋਇਆ ਹੈ, ਜਿੰਨਾ ਸਾਡੇ ਸਿੱਖਾਂ ਨਾਲ, ਪੰਜਾਬੀਆਂ ਨਾਲ ਧੱਕਾ ਕਰ ਰਹੀ ਹੈ ਸੈਂਟ- ਸੈਂਟਰ ਸਰਕਾਰ। ਬਹੁਤ ਗਲਤ ਗੱਲ ਹੈ, ਨਹੀਂ ਗਿਰਨ ਹੋਣਾ ਚਾਹੀਦਾ ਹੈ। ਇਹ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਇੰਡੀਆ ਵਾਸਤੇ, ਜੋ ਇੰਡੀਆ ਨੂੰ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੇ ਮੰਨ ਲਓ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਹੋ ਰਿਹਾ। ਸਾਡੀ ਇੱਕ ਮੰਗ ਹੈ, ਜਾਇਜ਼ ਮੰਗਾਂ ਹੈ, ਸਾਡੀਆਂ ਜਾਇਜ਼ ਮੰਗਾਂ ਕਿਉਂ ਨਹੀਂ ਮੰਨਦੀ ਸਰਕਾਰ? ਹਾਂਜੀ, ਬੈਠ ਕੇ ਟੇਬਲ ਤੇ ਗੱਲ ਕਰੇ ਸਾਡੇ ਨਾਲ। ਸਾਡੇ ਇੱਕ ਪਾਸੇ ਸਾਨੂੰ ਗੱਲਬਾਤ ਵਾਸਤੇ ਬੁਲਾ ਲਿਆ, ਦੂਜੇ ਪਾਸੇ ਸਾਡੇ ਪਰ ਲਗਾਤਾਰ ਅਟੈਕ ਕਰ ਰਹੇ ਹੈ, ਹਾਂਜੀ, ਗੋਲੇ ਗੇਰ ਰਹੇ ਹੈ। ਸਾਡੇ ਦੋ ਸੌ ਤੋਂ ਉੱਪਰ ਜਵਾਨ ਸ਼ਹੀਦ ਹੋ ਅ, ਜ਼ਖਮੀ ਹੋ ਚੁੱਕੇ ਹੈ ਜੀ। ਹਾਂਜੀ, ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈ ਵੀ ਅਸੀਂ ਵੀ ਇੰਡੀਅਨ ਹੈ, ਅਸੀਂ ਵੀ ਤੁਹਾਡੇ ਦੇਸ਼ ਦਾ ਹਿੱਸਾ ਹੈ।
ਧੰਨਵਾਦ ਜੀ।
ਇਹ ਤੁਹਾਨੂੰ ਦਿਖਾ ਦਿੰਨੇ ਆ, ਇਹ ਖੁਸ਼ੀ ਇਹ ਖੁਸ਼ੀ ਕੋਈ ਜੰਗ ਨਹੀਂ, ਇਹ ਇੱਕ ਤਰ੍ਹਾਂ ਦੀ ਜੰਗ ਹੀ ਸੀ, ਕਿਉਂਕਿ ਜਿਹੜਾ ਡਰੋਨ ਉਡਾਇਆ ਜਾ ਰਿਹਾ ਸੀ ਬਾਰ-ਬਾਰ ਹਰਿਆਣਾ ਸਰਕਾਰ ਵੱਲੋਂ, ਉਹਨਾਂ ਨੂੰ ਉਹ ਨੌਜਵਾਨਾਂ ਨੇ ਪਤੰਗ ਦੇ ਜ਼ਰੀਏ ਥੱਲੇ ਸੁੱਟ ਲਿਆ ਤੇ ਉਸ ਨੂੰ ਤਹਿਸ ਮਹਿਸ ਕਰ ਦਿੱਤਾ। ਤੇ ਉਹ ਨੌ- ਨੌਜਵਾਨਾਂ ਨੇ, ਉਹ ਜਿਹੜਾ ਨੌਜਵਾਨ ਪਤੰਗ ਉਡਾ ਰਹੇ ਸੀ, ਉਹ ਇੰਨੇ ਖੁਸ਼ ਹੋਏ, ਉਹਨਾਂ ਨੇ ਉਹ ਪ- ਨੌਜਵਾਨਾਂ ਨੂੰ ਹੱਥਾਂ ਉੱਤੇ ਚੁੱਕ ਲਿਆ ਤੇ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਤੇ ਉਹ ਅੱਜ ਦੀ ਮਹਿਫਲ ਦੇ ਹੀਰੋ ਮੰਨੇ ਜਾ ਸਕਦੇ ਨੇ। ਤੁਸੀਂ ਸਮਝ ਲਓ ਕਿ ਜੋ ਵੀ ਅੱਜ ਇੱਥੇ ਆਪਾਂ ਨੇ ਇਕੱਠੇ ਹੋਏ ਆ, ਜਿਵੇਂ ਇੱਕ ਮਹਿਫਲ ਦਾ ਹੀਰੋ ਹੁੰਦਾ, ਹੁਣ ਇਸ ਟਾਈਮ ਉਹ ਪਤਾ ਉਹ ਮਹਿਫਲ ਦੇ ਹੀਰੋ ਉਹ ਨੇ ਤੇ ਜੋ ਅੱਜ ਧਰਨਾ ਚੱਲ ਰਿਹਾ ਉਸ ਉਸ ਮੁਤਾਬਕ ਉਹ ਧਰਨੇ ਦੇ ਹੀਰੋ ਉਹਨਾਂ ਨੂੰ ਇਸ ਟਾਈਮ ਲੋਕ ਮੰਨ ਰਹੇ ਨੇ, ਜਿਨ੍ਹਾਂ ਨੇ ਜਿਹੜਾ ਡਰੋਨ ਸੁੱਟਿਆ ਤੇ ਲੋਕਾਂ ਦੇ ਉੱਤੇ ਜੋ ਹਮਲੇ ਹੋ ਰਹੇ ਸੀ ਉਹਨਾਂ ਨੂੰ ਥੰਮਿਆ ਹੈ। ਤੇ ਤੁਹਾਨੂੰ ਅੱਗੇ ਅੱਗੇ ਜਾਣਕਾਰੀ ਦਿੰਦੇ ਰਹਾਂਗੇ, ਜੁੜੇ ਰਹੋ ਸਾਡੇ ਨਾਲ। ਧੰਨਵਾਦ।